ਸਤਿ ਸ਼੍ਰੀ ਅਕਾਲ, Sky News Punjab ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਵਿਵੇਕ ਕੁਮਾਰ। ਲੋਕ ਸਭਾ ਚੋਣਾਂ ਨੂੰ ਲੈ ਕੇ ਸਿਆਸੀ ਜੰਗ ਪੂਰੀ ਤਰ੍ਹਾਂ ਭਖੀ ਹੋਈ ਹੈ। ਆਮ ਆਦਮੀ ਪਾਰਟੀ ਦੇ ਵੱਲੋਂ ਆਪਣੇ ਤੇਰਾਂ ਦੇ ਤੇਰਾਂ ਉਮੀਦਵਾਰ ਚੋਣ ਮੈਦਾਨ ਦੇ ਵਿੱਚ ਉਤਾਰ ਦਿੱਤੇ ਗਏ ਨੇ ਤੇ ਹੁਣ ਮੁੱਖ ਮੰਤਰੀ ਭਗਵੰਤ ਮਾਨ ਖੁਦ ਇਹਨਾਂ ਉਮੀਦਵਾਰਾਂ ਦੇ ਹੱਕ ਦੇ ਵਿੱਚ ਜਾ ਕੇ ਰੋਡ ਸ਼ੋਅ ਤੇ ਚੋਣ ਪ੍ਰਚਾਰ ਕਰ ਰਹੇ ਨੇ। ਇਸੇ ਕੜੀ ਤਹਿਤ ਮੁੱਖ ਮੰਤਰੀ ਭਗਵੰਤ ਮਾਨ ਫਿਰੋਜ਼ਪੁਰ ਦੇ ਵਿੱਚ ਫਿਰੋਜ਼ਪੁਰ ਤੋਂ ਉਮੀਦਵਾਰ Jagdeep Singh Kaka Brar ਦੇ ਹੱਕ ਦੇ ਵਿੱਚ ਰੋਡ ਸ਼ੋਅ ਕਰਨ ਪਹੁੰਚੇ, ਜਿੱਥੇ ਉਹਨਾਂ ਨੇ ਔਰ ਕਾਕਾ ਬਰਾੜ ਦੇ ਹੱਕ ਦੇ ਵਿੱਚ ਚੋਣ ਪ੍ਰਚਾਰ ਤਾਂ ਕੀਤਾ ਹੀ, ਉੱਥੇ ਆਪਣੇ ਦੋ ਸਾਲਾਂ ਦੇ ਕੀਤੇ ਕੰਮਾਂ ਦੇ ਆਧਾਰ ਦੇ ਉੱਤੇ ਵੋਟ ਮੰਗੀ ਹੈ। ਤੇ ਇਸ ਸੰਬੰਧੀ ਬੋਲਦੇ ਹੋਏ Jagdeep Singh Kaka Brar ਉਹਨਾਂ ਨੇ ਵਿਰੋਧੀ ਧਿਰਾਂ ਤੇ ਜਿੱਥੇ ਨਿਸ਼ਾਨੇ ਸਾਧੇ ਨੇ, ਉੱਥੇ ਹੀ ਸੁਖਬੀਰ ਸਿੰਘ ਬਾਦਲ ਬਾਰੇ ਵੀ ਵੱਡਾ ਬਿਆਨ ਦਿੱਤਾ। ਆਓ ਸੁਣਦੇ ਹਾਂ।
ਪਹੁੰਚੇ ਹੋ, ਕਿਸ ਤਰ੍ਹਾਂ ਦਾ ਸਮਰਥਨ ਮਿਲਿਆ ਲੋਕਾਂ ਦਾ?
ਬਹੁਤ ਭਰਵਾਂ ਹੁੰਗਾਰਾ ਮਿਲਿਆ ਜੀ, ਬਹੁਤ ਵੱਡਾ ਉਤਸ਼ਾਹ ਸੀ ਲੋਕਾਂ ਦੇ ਵਿੱਚ।
ਹਾਂਜੀ, ਤਾਂ ਕਿਹੜੇ ਕਿਹੜੇ ਮੁੱਦੇ ਜਿਹੜੇ ਆ ਉਹ ਲੈ ਕੇ ਚੱਲੇ ਹੋ?
ਮੁੱਦੇ ਬਹੁਤ ਹੈ ਜੀ, ਬਾਰਡਰ ਦਾ ਮੁੱਦਾ ਮੁੱਦਾ ਪੜ੍ਹਾਈ ਦਾ ਜਿਹੜਾ ਪੰਜਾਬ ਸਰਕਾਰ ਨੇ ਪਹਿਲਾਂ ਹੀ ਚੱਕਿਆ ਹੋਇਆ ਬੇੜਾ ਕਿ ਹਰੇਕ ਸਕੂਲ ਨੂੰ ਠੀਕ ਕਰਨਾ, ਹਰੇਕ ਪ੍ਰਾਈਵੇਟ ਸਕੂਲ ਨੂੰ ਚੰਗਾ ਬਣਾਉਣਾ, ਗਵਰਨਮੈਂਟ ਸਕੂਲ ਨੂੰ। ਖੇਤੀ ਦੇ ਮੁੱਦੇ ਆ ਜਿਹੜੇ ਮੋਟਰਾਂ ਲਗਾਤਾਰ ਚਲਾਈਆਂ ਉਹ ਵੀ ਆ। ਹੋਰ ਨਵੇਂ ਮੁੱਦੇ ਜਿਹੜੇ ਆਉਣਗੇ ਉਹਨਾਂ ਨੂੰ ਪਹਿਲ ਦੇ ਤੌਰ ਤੇ ਪਾਰਲੀਮੈਂਟ 'ਚ ਉਠਾ ਕੇ ਹੱਲ ਕਰਾਵਾਂਗੇ।
ਅਹ ਕਾਕਾ ਜੀ, ਜਿੱਦਾਂ ਸਰਹੱਦੀ ਏਰੀਆ ਹੈ, ਇੱਥੋਂ ਦੇ ਜਿਹੜੇ ਸਰਹੱਦੀ ਲੋਕ ਆ ਉਹਨਾਂ ਨੂੰ ਜ਼ਮੀਨਾਂ ਅਜੇ ਤੱਕ ਪੱਕੀਆਂ ਨਹੀਂ ਹੋਈਆਂ, ਦਾਅਵੇ ਲਾਏ ਜਾਂਦੇ ਆ।
ਉਹ ਉਹ ਮੁੱਦਾ ਪਹਿਲ ਦੇ ਆਧਾਰ ਤੇ ਪਾਰਲੀਮੈਂਟ 'ਚ ਉਠਾ ਕੇ ਉਹ ਜ਼ਮੀਨਾਂ ਪੱਕੀਆਂ ਕਰਾਈਆਂ ਜਾਣਗੀਆਂ।
ਸਭ ਤੋਂ ਵੱਡਾ ਜਿਹੜਾ ਨਸ਼ਾ ਹੈ ਦਾ ਮੁੱਦਾ ਹੈਗਾ ਫਿਰੋਜ਼ਪੁਰ ਤੇ ਨਾਲ ਹੀ ਸਰਹੱਦ ਦੇ ਸਰਹੱਦ ਤੇ ਪਾਰੋਂ ਪਾਕਿਸਤਾਨ ਵਾਲੇ ਪਾਸੋਂ ਜਿਹੜਾ ਅਹ, ਆਉਂਦੇ ਨਸ਼ੇ ਆਉਂਦੇ ਆ, ਉਸ ਨੂੰ ਕਿਵੇਂ ਦੇਖਦੇ ਹੋ? ਪੂਰੇ ਪੰਜਾਬ ਲਈ?
ਮੈਂ ਮੈਂ ਤੁਹਾਨੂੰ ਦੱਸਦਾ, ਨਸ਼ੇ ਦਾ ਜਿਹੜਾ ਮੁੱਦਾ ਪੰਜਾਬ ਦੇ ਵਿੱਚ ਬਹੁਤ ਵੱਡਾ ਮੁੱਦਾ ਹੈ। ਇਹ ਇਕੱਲਾ ਬਾਰਡਰ ਤੇ ਨਹੀਂ, ਸਾਰੇ ਪੰਜਾਬ ਦੇ ਵਿੱਚ ਮੁੱਦਾ ਹੈ। ਪਰ ਮੈਂ ਇੱਕ ਦਾਅਵਾ ਕਰਦਾ ਕਿ ਜੇ ਪੋਲੀਟੀਕਲ ਲਾਈਨ ਦੇ ਲੋਕ ਨਸ਼ੇ ਦੀ ਜਿਹੜੀ ਸਪੋਰਟ ਹੈ ਉਹ ਕਰਨੀ ਬੰਦ ਕਰ ਦੇਣ ਤਾਂ ਮੇਰਾ ਖਿਆਲ ਨਸ਼ਾ ਆਪਦੇ ਆਪ ਨੂੰ। ਇਹਦੇ ਲਈ ਇਕੱਲੀ ਰੂਲਿੰਗ ਪਾਰਟੀ ਨਹੀਂ, ਸਾਰੀਆਂ ਪਾਰਟੀਆਂ ਨੂੰ ਇਹ ਸਹੁੰ ਖਾਣੀ ਪੈਣੀ ਹੈ ਕਿ ਅਸੀਂ ਨਸ਼ੇ ਵਾਲੇ ਦੀ ਸਿਫਾਰਿਸ਼ ਨਹੀਂ ਕਰਾਂਗੇ। ਮੈਂ ਇੱਥੇ ਖੜਾ ਵਾਅਦਾ ਕਰ ਦਾਅਵਾ ਕਰਦਾ ਤੁਹਾਡੇ ਨਾਲ, ਮੈਂ ਮੁਕਤਸਰ ਤੋਂ ਐਮਐਲਏ ਹਾਂ, ਦੋ ਸਾਲ ਹੋ ਗਏ ਮੈਨੂੰ ਐਮਐਲਏ ਬਣਿਆ ਹੋਇਆ। ਕੋਈ ਨਸ਼ੇ ਵਾਲਾ ਬੰਦਾ ਮੇਰੇ ਘਰ 'ਚ, ਕੋਈ ਚੋਰੀ ਵਾਲਾ ਬੰਦਾ ਮੇਰੇ ਕੋਲੇ ਆਉਂਦਾ ਵੇਖਿਆ ਹੋਵੇ ਤਾਂ ਮੈਂ ਸਿਆਸਤ ਛੱਡ ਦੂੰਗਾ।
ਬਰਾੜ ਸਾਹਿਬ, ਸੁਖਬੀਰ ਬਾਦਲ ਕਹਿੰਦੇ ਦਿੱਲੀ ਦੀਆਂ ਪਾਰਟੀਆਂ ਸਿਰਫ ਤੇ ਸਿਰਫ ਲੁੱਟਣ ਆਉਂਦੀਆਂ, ਤੁਸੀਂ ਅਕਾਲੀ ਦਲ ਨੂੰ ਅੱਗੇ ਲਿਆਓ ਤਾਂ ਪੰਜਾਬ ਬਚਾਈਏ।
ਨਹੀਂ, ਪੰਜਾਬ ਤੋਂ ਬਚਾ ਤਾਂ ਹੀ ਸੁਖਬੀਰ ਬਾਦਲ ਨੇ ਤਾਂ ਦਿੱਲੀ ਲੁੱਟ ਕੇ ਲਿਆ ਕੇ ਪੰਜਾਬ ਚ ਲਾਤੀ ਨਾ, ਜਿਹੜਾ ਉਹ ਕਹਿੰਦਾ।
ਬਾਦਲ ਸਾਹਿਬ, ਅਹ, ਬਾਦਲ ਸਾਹਿਬ, ਇੱਕ ਸਭ ਤੋਂ ਵੱਡੀ ਮੰਗ ਆ ਫਿਰੋਜ਼ਪੁਰ ਦੇ ਲੋਕਾਂ ਦੀ, ਉਹ ਇਹ ਆ ਕਿ ਜਿੰਨੇ ਵੀ ਐਮਪੀ ਆਏ ਆ ਉਹ ਸਾਰੇ ਬਾਹਰੋਂ ਆਏ ਆ, ਤੁਸੀਂ ਵੀ ਇਸ ਜ਼ਿਲ੍ਹੇ ਤੋਂ ਬਾਹਰੋਂ ਆ।
ਬਾਹਰੋਂ ਨਹੀਂ, ਲੋਕ ਸਭਾ ਹਲਕੇ ਚ ਨੇ।
ਮੈਂ ਲੋਕ ਸਭਾ ਹਲਕਾ ਫਿਰੋਜ਼ਪੁਰ, ਮੈਂ ਇੱਕ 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 ਮਿੰਟ ਇੱਕ ਮਿੰਟ ਮੈਂ ਤੁਹਾਡੇ ਇਸ ਗੱਲ ਦਾ ਜਵਾਬ ਦਿੰਦਾ।
ਬਾਹਰੋਂ ਨਹੀਂ, ਬਿਲਕੁਲ।
ਮੈਂ ਲੋਕ ਸਭਾ ਹਲਕਾ ਫਿਰੋਜ਼ਪੁਰ ਦਾ ਰਹਿਣ ਵਾਲਾ, ਮੇਰੇ ਆਪਦੇ ਪਿੰਡ ਦੀ ਤਹਿਸੀਲ ਜਾਂ ਡਿਸਟ੍ਰਿਕਟ ਮੁਕਤਸਰ ਬੰਦ ਤੱਕ ਮੁਕਤਸਰ ਤਹਿਸੀਲ ਰਹੀ ਹੈ।
ਤਹਿਸੀਲ ਸੀ ਫਿਰੋਜ਼ਪੁਰ।
ਮੈਂ ਮੁਕਤਸਰ ਅਬੋਹਰ ਦੀ ਕਿਸੇ ਮਹੱਲਾ ਜਾਂ ਗਲੀ ਬਾਰੇ ਫਿਰੋਜ਼ਪੁਰ ਬਾਰੇ ਪੁੱਛ ਲਓ, ਮੈਂ ਨੈਸ਼ਨਲ ਹੋਟਲ 'ਚ ਵੀ ਉਦੋਂ ਵੀ ਆਉਂਦਾ ਰਿਹਾ ਜਦੋਂ ਇਹ ਸਾਡਾ ਡਿਸਟ੍ਰਿਕਟ ਹੁੰਦਾ ਸੀ।
ਅਹ ਲੋਕਾਂ ਦੀ ਇਹੀ ਕਹਿਣਾ ਹੈ ਕਿ ਬਾਦਲ, ਸੁਖਬੀਰ ਬਾਦਲ ਆ ਜਿਹੜੇ ਪੰਜ ਸਾਲ ਐਮਪੀ ਰਹੇ ਆ, ਉਹਨਾਂ ਨੇ ਫਿਰੋਜ਼ਪੁਰ ਦੇ ਵਿੱਚ ਇੱਕ ਵਾਰੀ ਵੀ ਗੇੜਾ ਨਹੀਂ ਮਾਰਿਆ। ਤੁਸੀਂ ਉਸ ਤੋਂ ਬਿਲੋਂਗ ਕਰਦੇ ਹੋ, ਤੁਸੀਂ ਜਿੱਦਾਂ ਉਹਨਾਂ ਨੇ ਕਦੇ ਗੇੜਾ ਨਹੀਂ ਮਾਰਿਆ ਨਹੀਂ ਉੱਤਰ
ਇਹ ਸੋਚ ਹੀ ਨਾ ਰੱਖੋ।
ਫਿਰੋਜ਼ਪੁਰ ਦਾ ਪਿੰਡ ਵੀ ਫਿਰੋਜ਼ਪੁਰ ਦੇ ਗੁਰੂ ਕਿਲੋਮੀਟਰ ਤੇ ਜਵਾਰੇ ਵਾਲਾ ਪਿੰਡ ਆ ਜੀ ਮੇਰਾ।
ਜੇ ਤੁਸੀਂ ਜਿੱਤ ਕੇ ਸੰਸਦ 'ਚ ਪਹੁੰਚ ਜਾਂਦੇ ਹੋ, ਮੰਗ ਕੀ ਹੈ ਹੋਊਗੀ ਔਰ ਮੁੱਦੇ ਕੀ ਕੀ ਹੋਣਗੇ?
ਹੁਣ ਟ੍ਰੇਨਾਂ ਦੀ ਆਵਾਜਾਈ ਆ ਉਹ ਵਧਾਉਣ ਲਈ ਟ੍ਰੇਨ ਕਨੈਕਟਿਵ ਤੇ ਸਾਡੀ ਲੇਬਰ ਕੋਲੇ ਬਹੁਤ ਕੰਮ ਹੈ। ਜੇ ਇੰਡਸਟਰੀ ਆਉਂਦੀ ਹੈ ਤੇ ਇੰਡਸਟਰੀ ਦੇ ਨਾਲ ਸਾਡਾ ਇਹ ਏਰੀਆ ਖੁਸ਼ਹਾਲ ਹੁੰਦਾ ਹੈ। ਜਿਹੜੇ ਬਾਰਡਰ ਦੀਆਂ ਜ਼ਮੀਨਾਂ ਹੈ, ਉਹਨਾਂ ਨੂੰ ਕੱਚੀਆਂ ਕੀਤਾ ਗਿਆ, ਉਹਨਾਂ ਨੂੰ ਪੱਕੀਆਂ ਕਰਾਉਣ ਦਾ, ਜਿਹੜਾ ਉਹਨਾਂ ਤੇ ਮਾਲਕੀ ਹੱਕ ਦਿਵਾਉਣ ਦਾ ਹਰ ਹਾਲਤ 'ਚ ਕੋਸ਼ਿਸ਼ ਕਰਾਂਗੇ।
ਤੁਸੀਂ ਗੱਲ ਕੀਤੀ ਹੈ ਟ੍ਰੇਨਾਂ ਦੀ, ਛਿਹੱਤਰ ਸਤੱਤਰ ਸਾਲ ਹੋ ਗਿਆ ਆਜ਼ਾਦੀ ਨੂੰ ਮਿਲਿਆ, ਔਰ ਫਿਰੋਜ਼ਪੁਰ ਤੋਂ ਲੈ ਕੇ ਅੰਮ੍ਰਿਤਸਰ ਤੱਕ ਦੀ ਅਜੇ ਤੱਕ ਕੋਈ ਟ੍ਰੇਨ ਨਹੀਂ ਚੱਲੀ।
ਇਹ ਤਾਂ ਹੁਣ ਜਿਹੜੇ ਪਹਿਲਾਂ ਸੱਤਰ ਸਾਲ ਰਾਜ ਕਰਕੇ ਗਏ ਹੈ, ਜਿਨ੍ਹਾਂ ਨੇ ਪੰਜਾਬ ਨੂੰ ਬਚਾਉਣ ਦੀ ਯਾਤਰਾ ਸ਼ੁਰੂ, ਉਹਨਾਂ ਨੂੰ ਪੁੱਛੋ ਜੀ ਇਹ ਸਵਾਲ।
ਚਲਾਓਗੇ?
ਹਾਂ, ਜ਼ਰੂਰ ਚਲਾਵਾਂਗੇ।